ਉਾਇਗੁਰ ਜੀ ਦਾ ਖਾਲਸਾ ਉਾਇਗੁਰ ਜੀ ਕੀਤਾ ਤੇ ਬੈਂਦੀ ਵੀ ਆਪਾਂ ਜਾਣਦੇ ਹੀ ਆ तकरीबन ਪਿਛਲੇ 13 ਦਿਨ ਤੋਂ ਡਬੂਗਰ ਜੇਲ੍ਹ ਦੇ ਵਿੱਚ ਜਿਹੜੇ ਸਿੰਘ ਨੇ ਉਹ ਮਰਨ ਵਰਤੇ ਨੇ ਉਹ ਖਰਤਾalse ਨੇ ਉਹਨਾਂ ਦੇ ਵਿੱਚੋਂ ਕੋਤ ਸਿੰਘ ਜਿਹੜੇ ਉਹਨਾਂ ਨੇ ਪਾਣੀ ਵੀ ਜਿਹੜਾ ਪਾਣੀ ਵੀ ਉਹ ਤਿਆਗਿਆ ਹੋਇਆ ਉਸ ਤੋਂ ਬਾਅਦ ਜਿੰਨੇ ਵੀ ਉਰ ਤੋਂ ਡਬੂ ਵਾਲਿਆਂ ਦੇ ਪਰਿਵਾਰ ਨੇ ਮਾਤਾਵਾਂ ਨੇ ਵਿਧ ਭਾਈ ਮਤਪਾਲ ਸਿੰਘ ਦੇ ਮਾਤਾ ਜੀ ਪਿਤਾ ਜੀ ਉਹਨਾਂ ਸਾਰੇ ਸਿੰਘਾਂ ਦੇ ਵੱਲੋਂ ਪਰਿਵਾਰ ਵੱਲੋਂ ਜਿਹੜਾ ਬਹੁਤ ਇੱਥੇ ਕੋਖਰਤਾਲ ਜੀ ਲੱਗੀ ਹੋਈ ਸੀ ਤਗਵੀਛੇ ਦਿਨ ਹੋ ਗਏ ਨੇ ਪਰ ਸਰਕਾਰ ਦੇ ਵੱਲੋਂ ਹਜੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਵਾ ਉਹ ਸੁਨੇਹਾ ਇਹਨਾਂ ਨੂੰ ਪਰਿਵਾਰਾਂ ਨੂੰ ਨਹੀਂ ਆਇਆ ਜਾਂ ਕੋਈ ਹੱਲ ਕਰਨ ਦੀ ਗੱਲ ਨਹੀਂ ਕੀਤੀ ਗਈ। ਬੇਸ਼ੱਕ ਇਹ ਸ਼ਮਨੀਗੋੜ ਦਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਥੇਬੰਦੀਆਂ ਵੱਲੋਂ ਸੰਸਥਾਵਾਂ ਸੰਪਰਦਾਵਾਂ ਦੇ ਵੱਲੋਂ ਮੋਰਚੇ ਨੂੰ ਬਹੁਤ ਵਧੀਆ ਸਪੋਰਟ ਜਿਹੜੀ ਕੀਤੀ ਜਾ ਰਹੀ ਹੈ। ਸੰਗਤਾਂ ਦੇ ਵੱਲੋਂ ਬਹੁਤ ਸੋਹਣਾ ਸਮਰਥਨ ਦਿੱਤਾ ਜਾ ਰਿਹਾ। ਪਰ ਸਰਕਾਰਾਂ ਦੇ ਵੱਲੋਂ ਜਿਹੜਾ ਵਾ ਕਿਸੇ ਤਰ੍ਹਾਂ ਦਾ ਕੋਈ ਸੁਨੇਹਾ ਨਾ ਦੇਣਾ ਬੜਾ ਮੰਦਭਾਗਾ ਵਾ। ਇਵਨ ਜਿਹੜੀ ਡਿਬਰੂਗਰ ਜੇਲ ਦਾ ਪ੍ਰਸ਼ਾਸਨ ਹੈ ਉਹ ਤੋਂ ਦੇ ਸੁਪਰਡੈਂਡ ਨੇ ਜਾਂ ਆਈਜੀ ਜੇਲ ਨੇ ਉਹਨਾਂ ਦੇ ਵੱਲੋਂ ਵੀ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਇਹ ਲਿਖਿਆ ਗਿਆ ਵਾ ਕਿ ਜਿਹੜੇ ਤੁਹਾਨੂੰ ਤੁਹਾਡੇ ਸਿੰਘ ਨੇ ਪੰਜਾਬ ਦੇ ਜਿਹੜੇ ਸਾਡੇ ਕੋਲ ਕੈਦੀ ਨੇ ਇਹਨਾਂ ਦੀ ਹਾਲਤ ਨਾ ਜਾਊਗਾ ਤੇ ਕੋਈ ਨੁਕਸਾਨ ਨਾ ਹੋ ਜਾਵੇ ਤੁਸੀਂ ਜਿੰਮੇਵਾਰ ਨਹੀਂ ਆਗੇ ਪਾਵਨ ਦਾ ਕਹਿੰਦਾ ਸੀ ਕਿ ਤੁਸੀਂ ਇਹਨਾਂ ਨੂੰ ਉੱਥੇ ਬੈਜੋ ਪਰ ਪੰਜਾਬ ਸਰਕਾਰ ਵੱਲੋਂ ਜਿਹੜਾ ਕਿਸੇ ਤਰ੍ਹਾਂ ਉਹਨਾਂ ਨੂੰ ਜਵਾਬ ਨਹੀਂ ਦਿੱਤਾ ਜਾ ਰਿਹਾ ਕਿਸੇ ਵੀ ਤਰ੍ਹਾਂ ਦਾ ਬਿਲਕੁਲ ਇਹਨਾਂ ਨੇ ਚੁੱਪੀ ਸਾਦੀ ਹੋਈ ਆ ਜਿਹੜੀ ਗੱਲ ਰਣਨੀਤੀ ਦੀ ਆ ਉਹ ਤਾਂ ਇਹੀ ਆ ਵੀ ਹੁਣ ਹੱਲ ਕੋਈ ਰਾਹ ਤਾਂ ਹੋਰ ਹੈ ਨਹੀਂ ਇਹੀ ਇੱਕ ਰਾਹ ਸੀ ਪਰਿਵਾਰ ਨੂੰ ਜੋ ਲੱਗਿਆ ਕਿ ਕਿਸ ਤਰੀਕੇ ਦੇ ਨਾਲ ਸਰਕਾਰ ਤੇ ਤਾਂ ਬਾਦਸ਼ਾਹਤ ਬਣ ਸਕੇ ਜਾਂ ਸਰਕਾਰ ਨੂੰ ਸ਼ਰਮੀ ਆ ਜਾਏ ਕਿ ਮਾਵਾ ਸ਼ਰਕਾ ਤੇ ਬੈਠ ਗਿਆ ਨੇ ਕੋਣੀ ਸਰਕਾਰ ਸ਼ਰਮ ਕਰ ਲੈ ਪਰ ਬਿਲਕੁਲ ਵੀ ਉਹਨਾਂ ਦੇ ਜਿਹੜੀ ਕੰਨਾਂ ਤੇ ਉਹ ਜੋਗ ਜੜੀ ਆ ਉਹ ਸਰਕਾਰ ਇਹਦੀ ਉਹਨਾਂ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਹਿਲ ਜੋਲ ਸਰਕਾਰ ਵੱਲ ਨਹੀਂ ਹੈਗੀ ਆ ਰਹੇ ਹੈ ਸਰਕਾਰ ਲਈ ਸਾਈਕਸਾਰ ਦਾ ਸਥਾਪ ਹੋ ਗਿਆ ਤੇ ਸਰਕਾਰ ਲਈ ਆਵਾਜ਼ ਦਾ ਪ੍ਰਭਾਵ ਹੋ ਗਿਆ। ਜਦੋਂ ਸਰਕਾਰ ਪਰਿਸੀ ਇਹਨਾਂ ਦੇ ਵਾਅਦੇ ਸਵੀਕਾਰ ਕੇ ਜਦੋਂ ਸਾਡੀ ਸਰਕਾਰ ਆਉਗੀ ਸਾਡੀ ਸਰਕਾਰ ਇਸ ਨੇ ਘਾਤ ਨੂੰ ਧਰਨੇ ਦੇਖਣ ਨੂੰ ਮਿਲਣ ਦੇ ਸੰਕਟ ਤੇ ਹਟਣ ਕਰਕੇ ਐਗਜ਼ੀਕਟਿਵ ਵੀ ਕੋਈ ਨਹੀਂ ਹੋ। ਪਰ ਆਜੀ ਦਾ ਸਮਾਜ ਹੈ ਕਿ ਕਰਨੇ ਹਰ ਜਗ੍ਹਾ ਲੱਗਿਆ ਮੁਹਾਲੀ ਬੱਤੀ ਸਿੰਘ ਦਾ ਮੋਰਚਾ ਲੱਗਿਆ ਅੰਮਰਸਰ ਕੋਟੇ ਲੱਗਿਆ ਸੰਗੋ ਮੋਰਚਾ ਕਿਸਾਨਾਂ ਲੱਗਿਆ ਕਟੌਰੀ ਬਾਰਡਰ ਲੱਗਿਆ ਦਿੱਲੀ ਡਾਕਟਰ ਦੀ ਕਿਸੇ ਦਾ ਮੋਰਚਾ ਲੱਗਿਆ ਹਰ ਪਾਸੇ ਧਰਨੇ ਲੱਗ ਰਹੇ ਹਨ। ਇਹ ਮਹੌਲ ਕਿਵੇਂ ਸਿਰਧਿਆ ਜਾ ਰਿਹਾ ਡੈਮੋਕਰੇਸੀ ਤੁਹਾਨੂੰ ਦਿਖ ਰਹੀ ਆ ਕਿ ਲੋਕਾਂ ਦੇ ਜਿਹੜੇ ਹੱਕ ਆ ਹਰ ਪਾਸਾ ਲੋਕੀ ਸੜਕਾਂ 'ਤੇ ਪ੍ਰੋਟੈਸਟ ਕਰ ਰਹੇ ਆ ਆਪਣੀਆਂ ਮੰਗਾਂ ਮੰਗਾਂ ਜ਼ਾਹਿਰ ਕਰ ਰਹੇ ਆ ਸਰਕਾਰਾਂ ਕਿਤਨੇ ਕਿਤੇ ਸੁਣ ਲੈ ਰਹੀਆਂ ਕੀ ਲੱਗਦਾ ਤੁਹਾਨੂੰ ਡੈਮੋਕਰੇਸੀ ਦਾ ਜਿਹੜਾ ਰਾਜ ਹੈ ਉਹ ਕੰਮਤੀ ਹੋ ਰਿਹਾ ਦੇਖੋ ਜੀ ਡੈਮੋਕਰੇਸੀ ਦਾ ਰੌਲਾ ਹੀ ਜ਼ਿਆਦਾ ਵਾ ਡੈਮੋਕਰੇਸੀ ਦਿਖਦੀ ਤਾਂ ਹੈ ਨਹੀਂ ਆਪਾਂ ਨੂੰ ਕਿਤੇ ਜੇ ਡੈਮੋਕਰੇਸੀ ਹੋਵੇ ਤੇ ਫਿਰ ਕਿ ਇਤਨਾ ਮਾਵਾਂ ਨੂੰ ਬਜ਼ੁਰਗਾਂ ਨੂੰ ਸ਼ਰਕਾ ਦੇ ਉੱਤੇ ਬਹਿ ਕੇ ਤੋਂ ਕੋਕਰਤਾ ਲਕੜੀ ਪਵੇ ਤੁੱਕ ਡੈਮੋਕਰੇਸੀ ਤਾਂ ਇਹ ਕਹਿੰਦੀ ਆ ਕਿ ਤੁਹਾਨੂੰ ਤੁਹਾਡੇ ਜਿਹੜੇ ਬਣਦੇ ਹੱਕ ਨੇ ਉਹ ਦਿੱਤੇ ਜਾਣਗੇ ਕਾਨੂੰਨ ਤਾਂ ਇਹੀ ਕਹਿੰਦਾ ਨਾ ਤੇ ਉਹਨਾਂ ਨੂੰ ਤਾਂ ਫਿਰ ਹੱਕ ਬਣਦੇ ਦੇਣੇ ਚਾਹੀਦੇ ਇਹਨਾਂ ਨਾਲ ਤੇ ਜਿਉ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਸਾਨੂੰ ਰਿਹਾਨ ਆ ਬੇਸ਼ੱਕ ਕੀਤਾ ਜਾਵੇ ਰਿਹਾਈ ਨਹੀਂ ਮੰਗੀ ਜਾ ਰਹੀ ਜੇਲ ਸ਼ਿਫਟਿੰਗ ਮੰਗੀ ਜਾ ਰਹੀ ਆ ਜਿ세 ਤਰ੍ਹਾਂ ਹੱਕ ਨੂੰ ਜੇ ਆਪਾਂ ਕਿਸਾਨਾਂ ਦੀ ਵੀ ਗੱਲ ਕਰਦੇ ਤੇ ਆਪਾਂ ਜਾਣਦੇ ਆ ਕਿ ਕੋਈ ਉਹਨਾਂ ਦੇ ਵੱਲੋਂ ਕੋਈ ਲਾਅਨ ਆਰਡਰ ਨਹੀਂ ਤੋੜਿਆ ਜਾ ਰਿਹਾ ਕੋਈ ਕਾਨੂੰਨ ਦੇ ਵਿਰੁੱਧ ਗੱਲ ਨਹੀਂ ਕੀਤੀ ਜਾ ਰਹੀ ਕੋਈ ਸਰਕਾਰੋਂ ਨਹੀਂ ਕੀਤੀ ਜਾ ਰਹੀ ਉਹਨਾਂ ਵੱਲੋਂ ਵੀ ਆਪਣੇ ਹੱਕ ਮੰਗੇ ਜਾ ਰਹੇ ਨੇ ਕਿਹੜੀ ਗੱਲ ਤੁਸੀਂ ਕੀਤੀ ਵੀ ਇੱਥੇ ਝਾੜੂ ਸਰਕਾਰ ਬਣ ਗਈ ਤੇ ਉਹਨਾਂ ਦੇ ਇਹ ਗੱਲ ਕਹੀ ਵੀ ਧਰਨੇ ਨਹੀਂ ਲੱਗਣਗੇ ਵੇਖੋ ਜਿੰਨਾ ਚਿਰ ਤਾਂ ਕਿਤੇ ਪੰਜਾਬ ਦੇ ਵਿੱਚ ਉਹ ਲੋਕ ਕਾਬਜ਼ ਹੋਣਗੇ ਜਿਹੜੇ ਦਿੱਲੀ ਦੀ ਵਿਚਾਰ ਤਰ੍ਹਾਂ ਦੀ ਕੰਮ ਕਰਨਗੇ ਦਿੱਲੀ ਦੀ ਸੋਚ ਦੀ ਕੰਮ ਕਰਨਗੇ ਉਹ ਭਾਵੇਂ ਸਰਕਾਰ ਕੋਈ ਵੀ ਬਣ ਜੇ ਪੰਜਾਬ ਦੇ ਵਿੱਚ ਉਹਨਾਂ ਨੇ ਸਿੱਖਾਂ ਨੂੰ ਇਨਸਾਫ਼ ਨਹੀਂ ਦੇਣਾ ਉਹਨਾਂ ਨੇ ਪੰਜਾਬ ਦੇ ਨਾਲ ਜਿਹੜਾ ਉਤਕਰਾਇ ਕਰਨਾ ਕਿਸੇ ਵੀ ਤਰੀਕੇ ਦੇ ਨਾਲ ਉਹ ਤੁਹਾਡੇ ਸਾਹਮਣੇ ਹੀ ਉਤਕਰਾਇ ਕਿਸ ਤਰੀਕੇ ਨਾਲ ਹੋ ਰਿਹਾ ਉਹ ਤੁਹਾਨੂੰ ਦੱਸਣ ਦੀ ਲੋੜ ਨਹੀਂ ਤੁਸੀਂ ਮੀਡੀਆ ਕਰਮੀਆਂਓ ਪਿਕਚਰ ਦੇਓ ਰੋਜ਼ ਤੁਸੀਂ ਜਾਣਦੇ ਹੋ ਕਿ ਕਿੰਦਾ ਪੰਜਾਬ ਦੇ ਹੱਕ ਦੀ ਗੱਲ ਨਹੀਂ ਕੋਈ ਜਾ ਰਹੇ ਨੇ ਭਾਵੇਂ ਚੰਡੀਗੜ੍ਹ ਦੀ ਗੱਲ ਹੋਵੇ ਪਾਣੀਆਂ ਦੀ ਗੱਲ ਹੋਵੇ ਜਾਂ ਪੰਜਾਬ ਦੇ ਹੋਰ ਜਿੰਨੇ ਵੀ ਹੱਕ ਨੇ ਉਹਨਾਂ ਦੀ ਗੱਲ ਹੋਵੇ ਨਸ਼ੇ ਦੀ ਹੋਵੇ ਪੰਜਾਬ ਦੇ ਪੁੱਤਾਂ ਦੀ ਗੱਲ ਹੋਵੇ ਥਰਡ ਨਿੱਕੇ ਦੇ ਨਾਲ ਜਿਹੜਾ ਪੰਜਾਬ ਹੁਣ ਡਰਿਆ ਜਾ ਰਿਹਾ ਤੇ ਬੜਾ ਮੰਦ ਭਾਗਾ ਵਾ ਇਹ ਤਾਂ ਹੁਣ ਪੰਜਾਬ ਵਾਸੀ ਸੋਚਣ ਕਿ ਕੀ ਉਹਨਾਂ ਨੇ ਇਸੇ ਤਰੀਕੇ ਨਾਲ ਕੋਟੀ ਖਾਈ ਜਾਣੀ ਆ ਕਿ ਜਾਂ ਇੱਕ ਮੁੱਠ ਹੋ ਕਰਕੇ ਜਿਹੇ ਲੋਕਾਂ ਦਾ ਰੋਧ ਕਰਨਾ ਕੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਵੀ ਜੇ ਤਾਂ ਅਸੀਂ ਕੋਟੀ ਖਾਣੀ ਆ ਫਿਰ ਤਾਂ ਇਕੱਲੇ ਇਕੱਲੇ ਨੂੰ ਪੈ ਰਹੀ ਆ ਭਾਈ ਫਿਰ ਤਾਂ ਵਾਰੋ ਵਾਰੀ ਸਿਰ ਅਕੇ ਕਰੀ ਜਾਓ ਤੇ ਉਹ ਖਾਈ ਜਾ ਪੁੱਤ ਪਰ ਜੇ ਚਾਹਣੇ ਹੋ ਵੀ ਆਪਣੀਆਂ ਨਸਲਾਂ ਬਚਾਉਣੀਆਂ ਨੇ ਆਪਾਂ ਉਹਨਾਂ ਲੋਕਾਂ ਦੇ ਨਾਲ ਸਾਥ ਲਈਏ ਜਿਹੜੇ ਲੋਕ ਸਾਡੇ ਹੱਕਾਂ ਦੀ ਗੱਲ ਕਰਦੇ ਨੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਨੇ ਉਹਦੇ ਵਾਸਤੇ ਸਾਨੂੰ ਇੱਕ ਮੁੱਠ ਹੋਣਾ ਪੈਣਾ ਇੱਕ ਜੋੜ ਹੋਣਾ ਪੈਣਾ ਤੇ ਸਾਨੂੰ ਤੁਰਨਾ ਪੈਣਾ ਘਰਾਂ ਚੋਂ ਨਿਕਲਣਾ ਪੈਣਾ ਕਿ ਅਸੀਂ ਇਹ ਸੋਚੀਏ ਵੀ ਘਰਾਂ ਚ ਬੈਠਿਆ ਸਾਨੂੰ ਸਾਡੇ ਹੱਕ ਮਿਲ ਜਾਣਗੇ ਇਹ ਸਾਡੀ ਜਿਹੜੀ ਛੋਟੀ ਸੋਚ ਆ ਹੀ ਨਹੀਂ ਸੋਚ ਆ ਇਹ ਇਦਾਂ ਨਾਲ ਹੱਕ ਨਹੀਂ ਮਿਲਦੇ ਹੁੰਦੇ ਜੇ ਬਦਲਾਅ ਦੀ ਗੱਲ ਕਰਦੇ ਆ ਕਰਦੇ ਆ ਤੁਸੀਂ ਕਾਂਗਰਸ ਦੇ ਅਕਾਲੀ ਦਲ ਨੂੰ ਜਿਹੜਾ ਸੀਗਾ ਉਹ 称 ਕੀਤਾ ਪੇਪਰ ਫਾਰਮ ਉਹਨਾਂ ਦਾ ਜਿਹੜਾ ਸੀਗਾ ਉਹ 称 ਕੀਤਾ ਉਹਨਾਂ ਨੂੰ ਸਿਆਸੀ ਉਹਨਾਂ ਦੇ ਰਾਜ ਭਾਗ ਤੋਂ ਝਾੜੂ ਲਿਆਂਦਾ ਇਹ ਸੋਚ ਕੇ ਵੀ ਤੁਸੀਂ ਜਿਵੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਹੋਈ ਕਿ ਚਾਵੀ ਕੰਨੀ ਇਨਸਾਫ ਦੇ ਦਿਆਂਗੇ ਨਸ਼ਾ ਬੰਦ ਕਰ ਦੇਾਂਗੇ ਪਰ ਅੱਜ ਉਹ ਵਾਦੇ ਸਾਰੇ ਜਿਹੜੇ ਨੇ ਉਹ